भवन से मैं आपको दिखा रहा हूं, जो किसान बैठक करने के लिए अंदर गए थे सरकार के साथ, सरकार के मंत्रियों के साथ, वो इस वक्त बाहर आ रहे हैं विज्ञान भवन से। तकरीबन 8 घंटे तक चली है ये बैठक, 8 घंटे तक बैठक चली और उसके बाद ये किसान बाहर वापस आ रहे हैं।
माइक जाना पड़ेगा आगे।
8 घंटे तक चली बैठक विज्ञान भवन में। ये बैठक अब खत्म हुई है। बहुत लंबी बैठक चली है, सबसे लंबी बैठक है ये।
बस बस, ज्यादा नहीं दबाना, ज्यादा।
2 बार इससे पहले बैठक चल चुकी है, उसके बाद ये तीसरी बैठक है जो अब तक सबसे लंबी चली है, सबसे लंबी चलने वाली बैठक।
देखिए, बातचीत खत्म करके किसान नेता बाहर आ रहे हैं।
और उसके बाद ये किसानों की तस्वीर देखिए, किस तरह से तमाम किसान एक साथ खड़े हैं और एक साथ बाहर आए हैं। अब ये देखिए किस तरह से एक साथ तमाम किसान खड़े हुए हैं, उनकी तस्वीरें दिखा रहा हूं मैं आपको। ये सीधी तस्वीरें विज्ञान भवन से हैं।
ਤਾਂ ਸਿੱਧੀਆਂ ਤਸਵੀਰਾਂ ਤੁਸੀਂ ਦੇਖ ਰਹੇ ਹੋ ਇਸ ਟਾਈਮ ਕਿਸਾਨ ਆਗੂ ਆ ਰਹੇ ਨੇ, ਤਾਂ ਕਿਸਾਨ ਆਗੂ ਜਿਹੜੇ ਆ ਉਹ ਆ ਰਹੇ ਨੇ, ਆਪਦਾ ਏਕਾ ਦਿਖਾ ਰਹੇ ਨੇ,
किसान अपनी मांगे मनवाने में कितने कामयाब रहे हैं ये देखना होगा। किसान कितने कामयाब रहे अपनी मांग
किसान
ਆਪਣਾ
मनवाने में।
नेता बातचीत करके बाहर निकल रहे
ਏਕਾ ਦਿਖਾ ਰਹੇ ਨੇ,
हाथ उठाया जा रहा है,
हैं और देखना वो मीडिया
ਆਪਣਾ ਏਕਾ ਦਿਖਾ
इसका मतलब
से बात करेंगे, अभी
ਰਹੇ ਨੇ।
लग रहा है
आके बताएंगे अंदर क्या बातचीत हुई है।
ਕਿਸਾਨ ਆਗੂ ਆ ਗਏ ਨੇ, ਜਿਹੜਾ
ਜੋਗਿੰਦਰ ਜੀ, ਇੱਧਰ ਆ ਜਾਓ।
ये देखिए क्या कह रहे हैं,
ਅਸੀਂ ਦਿਖਾ ਰਹੇ ਹਾਂ ਤੁਹਾਨੂੰ, ਲਗਾਤਾਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਤਸਵੀਰਾਂ ਦਿਖਾ ਰਹੇ ਹਾਂ ਤੁਹਾਨੂੰ। ਉਗਰਾਹਾਂ ਸਾਹਿਬ, ਕੀ ਕਹਿਣਾ, ਕੀ ਬਣਿਆ ਅੱਜ? ਉਗਰਾਹਾਂ ਸਾਹਿਬ, ਕੀ ਬਣਿਆ?
ਅਮੈਂਡਮੈਂਟ ਕਰਨ ਨੂੰ ਕਹਿੰਦੇ ਸੀਗੇ, ਪਰ ਅਸੀਂ ਮੰਨੇ ਨਹੀਂ। ਅਸੀਂ ਕਿਹਾ ਇਹਨਾਂ ਨੂੰ ਵਾਪਸ ਲਵੋ। ਅਸੀਂ ਮੰਨੇ ਨਹੀਂ, ਫੈਸਲਾ ਵਾਪਸ ਆ ਗਿਆ।
ਇੱਕ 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 ਆਗੂ ਬੋਲ ਪੋ ਜੀ।
ਬਿੱਲ ਵਾਪਸ ਨਹੀਂ ਹੋਏ? ਬਿੱਲ ਵਾਪਸ ਹੋਇਆ ਜਾਂ ਨਹੀਂ ਹੋਏ?
ਉਹ ਇਹਦੇ ਚ ਬਦਲਾਅ ਕਰਨ ਨੂੰ ਵਾਪਸ ਕਰਾਵਾਂਗੇ ਅਸੀਂ।
ਅੱਛਾ, ਆਓ ਹਰਮੀਤ, ਆਓ ਜੀ, ਆਓ ਰਾਏ।
ਕਰਨ ਲਈ ਕਹਿੰਦੇ ਸੀ, ਅਸੀਂ ਤਾਂ ਬਿੱਲ ਵਾਪਸ ਕਰਾਉਣ ਤੇ ਹੀ ਰਹਾਂਗੇ।
ਬਿੱਲ ਵਾਪਸ ਨਹੀਂ ਹੋਏ?
ਅੱਜ ਕਿਹਾ ਜਾ ਰਿਹਾ ਕਿ ਜੀ ਪਰਾਲੀ ਨੂੰ ਲੈ ਕੇ ਵੀ ਚਰਚਾ ਹੋਈ ਹੈ। ਕਿਹਾ ਜਾ ਰਿਹਾ ਕਿ ਪਰਾਲੀ ਵਾਲਾ ਕਾਨੂੰਨ, ਉਹਨਾਂ ਤੇ ਚਰਚਾ ਕੀਤੀ ਜਾਏਗੀ। ਇਸ ਤੋਂ ਇਲਾਵਾ ਕਿਸਾਨਾਂ ਦਾ ਜੋ ਪੈਨ ਕਾਰਡ ਤੇ ਗੱਲ ਕਰਾਂਗੇ, ਪੈਨ ਕਾਰਡ ਵਾਲੇ ਮੁੱਦੇ ਤੇ ਵੀ
ਆਓ ਰਜਿੰਦਰ, ਬਾਹਰ ਆਇਓ, ਬਾਹਰ ਆਇਓ। ਤਾਂ ਲਗਾਤਾਰ ਤੁਸੀਂ ਕਿਸਾਨ ਲੀਡਰ ਦੇਖ
क्या क्या हुआ, क्या अंदर क्या बातचीत हुई
ਚਰਚਾ ਹੋ ਸਕਦੀ ਹੈ।
ਸਾਰਿਆਂ ਤੇ ਚਰਚਾ ਹੋਈ ਆ, ਸਾਰਾ ਕੁਝ ਕਰਨ ਲਈ ਤਿਆਰ ਆ, ਸੋਧ ਕਰਨ ਲਈ ਵਾਪਸ ਲੈਣ ਲਈ ਤਿਆਰ ਨਹੀਂ।
सर? अंदर बातचीत क्या हुई?
ਔਰ ਅਸੀਂ ਅੜ ਕੇ ਵੀ ਵਾਪਸ ਲੈਣ ਨਹੀਂ, ਵਾਪਸੇ ਕਰਾਵਾਂਗੇ, ਜ਼ਰੂਰ ਵਾਪਸ ਕਰਾਵਾਂਗੇ। ਕਾਨੂੰਨ ਵਾਪਸ ਲਓ ਤੇ ਪਰਸੋਂ ਨੂੰ ਫਿਰ ਮੀਟਿੰਗ ਰੱਖੀ ਆ।
ਪਰਸੋਂ ਦੁਬਾਰਾ
आज इधर आ गए।
ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ।
नहीं, उसमें यही
आती आती।
ਹੋਇਆ ਇੱਕ ਦੋ ਗੱਲਾਂ ਕਹੀਆਂ ਨੇ ਉਹਨਾਂ ਨੇ ਵੀ ਜਿਹੜਾ ਐਮਐਸਪੀ ਹੈ ਇਹ ਜਾਰੀ ਰਹੂਗਾ,
ਦੇ ਉੱਤੇ ਉਹ ਵਾਪਸ ਨਹੀਂ ਲੈਣਾ ਚਾਹੁੰਦੇ ਜਾਂ ਸੋਧ ਕਰਨਾ ਚਾਹੁੰਦੇ, ਉਹ ਕੀ ਚਾਹੁੰਦੇ ਨੇ?
ਸਰਕਾਰ ਦਾ ਹੈਗਾ ਕਿ ਇਹਨਾਂ ਕਾਨੂੰਨਾਂ 'ਚ ਕੋਈ ਸੋਧ ਕਰਕੇ ਇਹਨੂੰ ਉਠਾਇਆ ਜਾਵੇ ਕਿ ਜੋ ਸਾਡੇ ਕਿਸੇ ਵੀ ਜਥੇਬੰਦੀ ਨੂੰ ਇਹ ਗੱਲ ਮਨਜ਼ੂਰ ਨਹੀਂ ਸੋਧ ਦੀ।
ਇਹਦੀ ਖਰੀਦ ਦੀ ਅਸੀਂ ਗਰੰਟੀ ਕਰਦੇ ਹਾਂ, ਇਹ ਐਮਐਸਪੀ ਬਾਅਦ ਜਿਹੜੇ ਦੂਜੇ ਬਿੱਲ ਨੇ ਉਹਦੇ 'ਚ ਕਮੀਆਂ ਨੇ, ਉਹ ਜਿਹੜੀ ਸੋਧ ਕਰ ਦਿਆਂਗੇ, ਵਾਪਸ ਲੈਣ ਦੀ ਗੱਲ
ਟੋਟਲ ਵਾਪਸੀ ਦੀ ਮੰਗ ਹੈ ਤੇ ਟੋਟਲ ਵਾਪਸ ਕਰਾਏ ਬਿਨਾਂ ਨਹੀਂ ਜਾਏਗਾ।
ਹੁਣ ਫੈਸਲਾ, ਅੰਤਿਮ ਫੈਸਲਾ ਕੀ ਕਰਕੇ ਉੱਠੋਗੇ ਮੀਟਿੰਗ ਦੇ ਵਿੱਚ?
ਵੀ ਸੋਧ ਕਰ ਦਿਆਂਗੇ। ਜਿਹੜਾ ਮਤਲਬ ਅੱਜ ਦੀ ਮੀਟਿੰਗ ਦੇ ਵਿੱਚੋਂ ਥੋੜਾ ਤਾਂ ਉਹਦਾ ਬੋਲਿਆ ਉਹ ਮਤਲਬ ਖੇਤੀਬਾੜੀ ਮੰਤਰੀ, ਜਿਹੜੀਆਂ ਉਹ ਗੱਲਾਂ ਉਹਨੇ ਕੀਤੀਆਂ ਨੇ ਕੁੱਲ ਮਿਲਾ ਕੇ ਐਮਐਸਪੀ ਦੇ ਵਿੱਚ
ਅੰਤਮ ਫੈਸਲਾ ਸਾਡਾ ਹੈ ਕਿ ਜਿੰਨਾ ਚਿਰ ਕਾਨੂੰਨ ਵਾਪਸ ਨਹੀਂ ਹੁੰਦੇ, ਇਹ ਸਾਨੂੰ 20 ਮੀਟਿੰਗਾਂ ਬੁਲਾ ਲੈਣ ਭਾਵੇਂ 50 ਬੁਲਾ ਲੈਣ, ਉਹ ਤੋਂ ਬਿਨਾਂ ਨਿਬੜੂਗਾ ਨਹੀਂ ਗੱਲ।
ਆਖਰੀ ਗੱਲ ਇਹ ਵੀ ਹੋਈ ਸੀ ਕਿ ਅਗਲੀ ਮੀਟਿੰਗ ਦੀ ਵੀ ਕੋਈ ਤਰੀਕ ਤੈਅ ਹੋਈ ਹੈ,
ਘਟੀਆਂ ਵੀ ਵਾਪਸ ਕੇ ਕੀਤੀਆਂ ਨੇ, ਵੀ ਜ਼ਮੀਨ ਨੂੰ ਕੰਟਰੈਕਟ ਫਾਰਮ ਤੋਂ ਕੋਈ ਖਤਰਾ ਨਹੀਂ।
ਅਗਲੀ ਮੀਟਿੰਗ ਪਰਸੋਂ ਕਹੀ ਹੈ, ਇਹਦੇ ਅਸੀਂ ਵਿਚਾਰ ਚਰਚਾ ਕਰਾਂਗੇ ਕਿ
ਬਾਕੀ ਜਿਹੜੀਆਂ ਉਹਨੇ ਗੱਲਾਂ ਕੀਤੀਆਂ ਨੇ ਉਹਦੇ ਵਿੱਚ ਕੋਈ ਬੜਾ ਵੱਡੀ ਪ੍ਰੋਬਲਮ
ਪਰ ਕੀ
ਮੈਂ
ਨਹੀਂ ਹੈ।
ਤੁਸੀਂ ਚਾਹੁੰਦੇ ਹੋ ਅਗਲੀ ਮੀਟਿੰਗ ਕਰਨੀ ਜਾਂ ਤੁਹਾਨੂੰ ਲੱਗਦਾ ਕਿ
ਜਿਹੜੇ ਬਿੱਲ ਵਾਪਸ ਹੋਏ ਨੇ, ਕਾਨੂੰਨ ਵਾਪਸ
ਇਹ ਜੋ ਜਥੇਬੰਦੀ
ਰੋਲ ਜਿਹੜਾ ਹੈਗਾ ਸਾਫ਼ ਨਹੀਂ ਹੈਗਾ ਅਜੇ ਤੱਕ?
ਉਹਦੇ ਵਿੱਚ ਆਏ ਨਹੀਂ ਅਮੈਂਡਮੈਂਟ
ਇਹਦੋਂ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਮੈਂ ਸੂਬੇ ਦਾ ਸੀਨੀਅਰ ਮੀਤ ਪ੍ਰਧਾਨ, ਅਸੀਂ ਆਪਣੀ ਮੀਟਿੰਗ ਵਿੱਚ ਵਿਚਾਰਾਂਗੇ।
ਪਰਸੋਂ ਫੇਰ ਮੀਟਿੰਗ ਅਸੀਂ ਤਾਂ ਕਹਿ ਕੇ ਆਏ ਵੀ ਇਹਦਾ ਮੀਟਿੰਗ ਦਾ ਕੀ ਫਾਇਦਾ ਹੈ, ਤੁਸੀਂ ਮੀਟਿੰਗ ਦੇ ਵਿੱਚੋਂ ਅੱਜ ਵਾਲੀ ਚੋਂ ਕੁਝ ਨਹੀਂ ਨਿਕਲਿਆ, ਪਰਸੋਂ ਫੇਰ ਬੈਠ ਕੇ ਚਲੇ ਜਾਵਾਂਗੇ। ਇਹ ਗੱਲ ਦਾ ਕੋਈ ਫਾਇਦਾ ਨਹੀਂ। ਅੱਜ ਤਾਂ ਠੋਕ ਕੇ ਕਹਿ ਕੇ ਆਇਆ, ਤੁਸੀਂ ਵਿਚਾਰ ਕੇ ਆਇਓ। ਸੋਚ
ਅਗਲੀ ਬੈਠਕ 'ਚ ਜਾਓਗੇ ਜਾਂ ਨਹੀਂ ਜਾਓਗੇ? ਅਗਲੀ ਬੈਠਕ 'ਚ ਜਾਓਗੇ?
ਦੇਖੋ ਜੀ, ਤਾਂ ਕੱਲ ਨੂੰ ਫੈਸਲਾ ਕਰਨਾ, ਜਥੇਬੰਦੀਆਂ ਦੀ ਮੀਟਿੰਗ ਹੈ, ਅਸੀਂ ਵੀ ਜਾਣਾ, ਉਹ 12-1 ਵਜੇ ਸੱਦੀ ਹੈ, ਉਦੋਂ ਇਕੱਠੇ ਹੋਵਾਂਗੇ, ਉਹ ਕੱਲ ਨੂੰ ਫੈਸਲਾ। ਦੇਖੋ ਰਵੱਈਆ ਤਾਂ ਉਹਨਾਂ ਦਾ ਕੀ ਹੈ, ਗਰਦਨ ਤੇ ਗੋਡਾ ਧਰਿਆ ਹੋਇਆ, ਲੋਕ ਸਾਰੇ ਬੈਠੇ ਨੇ, ਰਵੱਈਆ ਕਿਵੇਂ ਗਲਤ ਹੋ ਜਾਊਗਾ? ਰਵੱਈਆ ਗਲਤ ਕਿਵੇਂ ਨੇ? ਸਾਡੇ ਤੇ ਅਸੀਂ ਫੈਸਲਾ ਸੀ ਵੀ ਜਾਂ ਤਾਂ ਕਾਨੂੰਨ ਵਾਪਸ ਲਓ ਜਾਂ ਡਾਂਗਾ ਮਾਰ ਕੇ ਕੁੱਟ ਕੇ ਸਾਨੂੰ ਵਾਪਸ ਮੋੜ ਦਿਓ।
ਨਹੀਂ ਨਹੀਂ, ਕੋਈ ਤਲਕ
ਨਹੀਂ, ਕੋਈ ਤਲਕ ਕਲਾਮੀ ਨਹੀਂ।
ਪਰ ਉਗਰਾਹਾਂ ਸਾਹਿਬ, ਇਹ ਵੀ ਗੱਲ ਹੈਗੀ ਹੈ ਕਿ ਅਮੈਂਡਮੈਂਟ ਕਰਨਾ ਚਾਹੁੰਦੀ ਹੈ ਸਰਕਾਰ ਜਾਂ ਕੀ ਕਹਿਣਾ ਉਹਨਾਂ ਦਾ, ਕਹਿਣਾ ਕੀ ਹੈਗਾ ਵੀ ਅਸੀਂ ਕੀ ਚਾਹੁੰਦੇ ਹਾਂ,
ਸਰਕਾਰ ਅਮੈਂਡਮੈਂਟ ਤੇ ਹੈ, ਅਸੀਂ ਰੱਦ ਕਰਾਉਣ ਤੇ ਹੈ।
ਕਿਹਨਾਂ ਚੀਜ਼ਾਂ ਤੇ ਅਮੈਂਡਮੈਂਟ ਕਰਨਾ ਚਾਹੁੰਦੀ ਹੈ?
ਅਮੈਂਡਮੈਂਟ ਉਹ ਕਰ ਸਕਦੀ ਹੈ, ਅਮੈਂਡਮੈਂਟ ਕਹਿੰਦੀ ਹੈ ਵੀ ਇਹ ਜਿਹੜੀ ਖੇਤੀ ਕੰਟਰੈਕਟ ਫਾਰਮਿੰਗ ਹੈ, ਇਹਦੇ ਵਿੱਚ ਜੇ ਕੋਈ ਨੁਕਸ ਹੈ, ਜਿਹੜਾ ਆਪਣਾ ਹੈਗਾ ਜ਼ਰੂਰੀ ਵਸਤਾਂ ਹੇਠ, ਉਹਦੇ ਵਿੱਚ ਜੇ ਕੋਈ ਨੁਕਸ ਲੱਗਦਾ, ਖੁੱਲੀ ਮੰਡੀ ਵਾਲੇ ਦੇ ਵਿੱਚ ਆਪਾਂ ਜਿਹੜੇ ਨੁਕਸ ਲੱਗਦੇ ਨੇ ਉਹਨਾਂ ਦੇ ਸੰਕੇਤ ਦਿੱਤੇ ਨੇ ਵੀ ਅਸੀਂ ਸੋਚ
ਸਾਰੇ ਭਰਾਵਾਂ ਨੂੰ ਬੇਨਤੀ, ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਤੁਸੀਂ ਇੱਕ ਏਜੰਡਾ ਬਣਾ ਕੇ ਲੈ ਕੇ ਗਏ ਸੀ 9 ਨੁਕਤਿਆਂ ਦਾ, ਉਹਦੇ ਉੱਤੇ ਕੀ ਗੱਲ ਹੋਈ ਹੈ?
ਉਹਨਾਂ ਨੁਕਤਿਆਂ ਤੇ ਕੋਈ ਗੱਲ ਨਹੀਂ, ਬਹਿਸ ਹੀ ਹੋਈ ਹੈ। ਉਹ ਪਹਿਲੀ ਗੱਲ ਉਹਨਾਂ ਦਾ ਰਾਊਂਡ ਚੱਲਿਆ, ਉਹਨਾਂ ਨੇ ਆਪਣੀ ਗੱਲ ਰੱਖੀ ਹੈ ਵੀ ਕਾਨੂੰਨ ਕਿਵੇਂ ਠੀਕ ਨੇ। ਉਹਦੇ ਦੂਜੇ ਰਾਊਂਡ 'ਚ ਅਸੀਂ ਜਵਾਬ ਦਿੱਤਾ ਵੀ ਆਹ ਕਾਨੂੰਨ ਇਸ ਤਰ੍ਹਾਂ ਗਲਤ ਨੇ, ਐ ਇਹ ਮੰਡੀ ਖੁੱਲੀ ਮੰਡੀ ਨੁਕਸਾਨ ਦਊਗੀ, ਐ ਇਹ ਐਮਐਸਪੀ ਖਤਮ ਕਰ ਦੂਗੀ, ਉਹ ਸਾਰੀਆਂ ਗੱਲਾਂ ਦਾ ਅਸੀਂ ਜਵਾਬ ਦਿੱਤਾ ਹੈ।
ਆਜੋ ਆਜੋ।
ਹੂੰ
ਪਰ ਉਦੋਂ ਬਾਅਦ ਉਹ ਫੇਰ ਬ੍ਰੇਕ ਲੈ ਕੇ ਆ ਕੇ ਉਹਨਾਂ ਨੇ ਜਾਣੀ ਆਪਦੇ ਜਿਵੇਂ ਪਰਮੂਆਂ ਨੂੰ ਪੁੱਛ ਕੇ ਆਉਣਾ ਹੁੰਦਾ ਹੈ, ਉਹਨਾਂ ਨੂੰ ਪੁੱਛ ਕੇ ਆ ਕੇ ਫਿਰ ਕਿਹਾ ਮਤਲਬ ਖੇਤੀ ਮੰਤਰੀ ਨੇ ਵੀ ਐਮਐਸਪੀ ਦਾ ਜੀ ਤੁਹਾਡੀ ਰਹੂਗੀ, ਐਮਐਸਪੀ ਰਹੂਗੀ, ਸਰਕਾਰੀ ਖਰੀਦ ਵੀ ਰਹੂਗੀ।
ਹੂੰ ਹੂੰ ਹੂੰ
ਉਹ ਉਹਦੀ ਐ ਨਹੀਂ ਵੀ ਮਤਲਬ ਕੋਈ ਲੀਗਲੀ ਸਾਨੂੰ ਕੋਈ ਉਹਦਾ ਪ੍ਰੋਸੈਸ ਬਣਾ ਕੇ
ਮਤਲਬ ਗੱਲ ਤੇ ਅਜੇ ਵੀ ਉੱਥੇ ਹੀ ਖੜੀ ਹੈ ਨਾ, ਉਹ ਜ਼ਬਾਨੀ ਕਹਿ ਰਹੇ ਨੇ ਐਮਐਸਪੀ ਰਹੂਗੀ, ਕਿਸੇ ਉਹਨੂੰ ਕਾਨੂੰਨ 'ਚ ਬਦਲਾਵ ਨਹੀਂ ਕਰਨਾ ਚਾਹੁੰਦੇ ਜਾਂ ਰੱਦ ਨਹੀਂ ਕਰਨਾ ਚਾਹੁੰਦੇ, ਜ਼ਬਾਨੀ ਕਹਿ ਰਹੇ ਨੇ ਅਜੇ ਵੀ।
ਸਾਰੀਆਂ ਗੱਲਾਂ ਦੀ ਜ਼ਬਾਨੀ ਹੋਇਆ।
ਹੂੰ
ਇਹਨੂੰ ਓਪਨ ਰੱਖਾਂਗੇ, ਇਹਨੂੰ ਖੁੱਲਾ ਰੱਖਾਂਗੇ, ਇਹਦੇ ਤੇ ਵਿਚਾਰ ਕਰਾਂਗੇ। ਆਹੀ ਗੱਲਾਂ ਹੋਈਆਂ ਨੇ, ਜਾਣੀ ਐ ਕਹਿ ਸਕਦੇ ਆ ਵੀ ਕੁਝ ਕੱਢਣ ਪਾਉਣ ਨੂੰ ਨਹੀਂ।
ਹੂੰ ਜਿਹੜੀ ਦੂਸਰੀ ਮੀਟਿੰਗ ਮੰਤਰੀਆਂ ਨੇ ਆਪ ਕੀਤੀ ਹੈ ਵੱਖਰੀ ਜਾ ਕੇ, ਉਹ ਕਿਉਂ ਕੀਤੀ ਹੈ? ਕਿੱਥੇ ਆ ਗੱਲ ਫਸੀ ਸੀ ਆ ਕੇ?
ਦੇਖੋ ਇਹਦਾ ਮੰਤਰੀਆਂ ਨੂੰ ਪਤਾ ਹੋਣਾ, ਸਾਨੂੰ ਕਿਹੜਾ ਉੱਥੇ ਬੁਲਾਇਆ ਹੋਇਆ, ਆਪ ਜਾ ਕੇ ਗੱਲਬਾਤ ਕੀਤੀ ਹੈ, ਕਿੱਥੇ ਫਸੀ ਤਾਂ ਨਹੀਂ।
ਨਹੀਂ, ਤੁਹਾਡੀ ਵੀ ਗੱਲ ਹੋਈ ਸੀ ਨਾ ਵੀ ਉਹਨਾਂ ਫਿਰ ਵੱਖਰੀ ਜਾ ਕੇ ਮੀਟਿੰਗ ਕੀਤੀ ਮੰਤਰੀਆਂ ਨੇ।
ਵੱਖਰੀ ਉਹ ਚਾਹ ਦਾ ਬ੍ਰੇਕ ਲੈ ਕੇ ਗਏ ਨੇ, ਮੀਟਿੰਗ ਕੀਤੀ ਹੈ ਤੇ ਚਾਹ ਪੀ ਕੇ
ਅੱਜ ਕਿਸਾਨਾਂ ਨੇ ਭੁੰਜੇ ਬਹਿ ਕੇ ਅੰਦਰ ਰੋਟੀ ਖਾਧੀ, ਉਹ ਜੋ ਉਹਨਾਂ ਦੀ ਰੋਟੀ ਵੀ ਨਹੀਂ ਖਾਧੀ ਕਿਸਾਨਾਂ ਦੀ।
ਸਾਡੇ ਕਿਸਾਨ ਕਹਿ ਦਿੰਦੇ ਆ ਵੀ ਯਾਰ ਰੋਟੀ ਖਾ ਕੇ ਮੁੜੇ, ਇਧਰ ਲੋਕਾਂ ਦਾ ਜਵਾਬ ਨਹੀਂ। ਅਸੀਂ ਕੀ ਆਖਾਂਗੇ ਜਾ ਕੇ?
ਉਧਰ ਚਲਾ ਜਾ, ਮੈਂ ਇੱਧਰ
ਅਸੀਂ ਹੁਣ ਵੀ ਆ ਕੇ ਕਹਿੰਦੇ ਵੀ ਬੇਸਿੱਧਾ ਨਹੀਂ, ਅਸੀਂ ਹੁਣ ਵੀ ਜਾ ਕੇ ਕਿਸਾਨਾਂ ਨੂੰ ਕਹੇ।
ਕਿਸਾਨ ਸਾਹਿਬ, ਲੋਕਾਂ ਦਾ ਸਵਾਲ ਹੈ, ਉਹ ਕਹਿ ਰਹੇ ਕਿ ਜਾਣ ਦਾ ਫਾਇਦਾ ਕੀ ਹੈ ਜਦੋਂ ਇੱਕੋ ਹੀ ਸੁਰ ਲਾਪਿਆ ਜਾ ਰਿਹਾ।
ਲਾਈਟ ਬੰਦ ਕਰ ਲੈ ਮੇਰੇ ਭਾਈ।
ਅਸੀਂ ਤਾਂ ਭਾਜੀ ਗੱਲ ਰੱਖ ਕੇ ਆਏ ਆ, ਠੋਕ ਕੇ ਰੱਖ ਕੇ ਆਏ ਆ ਵੀ ਜੇ ਕੱਲ ਨੂੰ ਵੀ ਪਰਸੋਂ ਦੀ ਮੀਟਿੰਗ ਦੇ ਵਿੱਚ ਵੀ ਆਹੀ ਗੱਲਾਂ ਕਰਨੀਆਂ ਨੇ, ਫਿਰ ਮੀਟਿੰਗ ਕਰਨ ਦਾ ਫਾਇਦਾ ਨਹੀਂ।
ਪਰ ਜਾਣਾ ਅਗਲੀ ਮੀਟਿੰਗ ਦੇ ਵਿੱਚ ਤੁਸੀਂ ਜਾਣਾ ਹੈ ਜਾਂ ਹੋਰ ਜਥੇਬੰਦੀਆਂ ਦਾ? ਤੁਸੀਂ ਆਪਦੀ ਜਥੇਬੰਦੀ ਦਾ ਦੱਸ ਸਕਦੇ ਹੋ, ਅਗਲੀ ਮੀਟਿੰਗ 'ਚ ਉਗਰਾਹਾਂ, BKU Ugrahan ਸ਼ਾਮਲ ਹੋਏਗੀ, ਨਹੀਂ ਹੋਏਗੀ?
ਦੇਖੋ, ਅਸੀਂ ਵੀ ਵਿਚਾਰਾਂਗੇ, ਦੂਜੀਆਂ ਜਥੇਬੰਦੀਆਂ ਨਾਲ ਵੀ ਰਾਏ ਲਵਾਂਗੇ। ਉਹਨਾਂ ਨੇ ਸਾਡੀ ਮੀਟਿੰਗ ਰੱਖੀ, ਸਾਂਝੀ ਮੀਟਿੰਗ ਰੱਖੀ।
ਠੀਕ ਹੈ, ਫੈਸਲਾ ਯੂਨੈਨਿਮਸਲੀ ਲਿਆ ਜਾਏਗਾ, ਪਰ ਇੱਕ ਗੱਲ ਜ਼ਰੂਰ ਸੁਣਨਾ ਚਾਹਾਂਗੇ, ਅੰਦਰੋਂ ਖਬਰ ਆਈ ਸੀ ਕਿ ਮੰਤਰੀ ਉੱਠ ਕੇ ਕਾਫੀ ਚਿਰ ਲਈ ਬਾਹਰ ਗਏ ਸੀ, ਉਹਨਾਂ ਨੇ ਕੋਈ ਸਲਾਹ ਮਸ਼ਵਰਾ ਕੀਤਾ?
ਬਰਮੂਆਂ ਨੂੰ ਪੁੱਛਿਆ ਹੋਣਾ, ਪਿੱਛੇ ਬੈਠੇ ਨੇ ਜਿਹੜੇ, ਉਹਨਾਂ ਨੂੰ ਪੁੱਛਿਆ ਹੋਣਾ, ਉਹਨਾਂ ਨਾਲ ਰਾਏ ਮਸ਼ਵਰਾ ਲਾ ਕੇ ਹੋਣਾ। ਖੇਤੀਬਾੜੀ ਮੰਤਰੀ ਦਾ ਬੋਲਦੇ ਹੀ ਹੁੰਦਾ, ਜਿੰਨਾ ਉਹਨੂੰ ਮਗਰੋਂ ਕਹਿ ਦਿੰਦੇ ਵੀ ਇੰਨਾ ਕਹਿਣਾ।
ਚਿਹਰੇ ਕੀ ਕਹਿ ਰਹੇ ਸੀ ਉਹਨਾਂ ਦੇ ਜਦੋਂ ਉਹ ਆਪਣੇ ਅਕਾਮਾਂ ਕੋਲ ਜਾ ਕੇ ਆਏ ਸੀ?
ਉਦੋਂ ਦਾ ਚਿਹਰੇ ਜਿਹੇ ਜਿਹੇ ਪਹਿਲਾਂ ਸੀ, ਚਿਹਰਿਆਂ ਤੇ ਕੋਈ ਬਹੁਤਾ ਫਰਕ ਨਹੀਂ ਸੀ ਉਹਨਾਂ ਦਾ ਪਿਆ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਕਿਸਾਨਾਂ ਨੇ ਤਾਂ ਮੰਨਣਾ ਨਹੀਂ।
ਨਰਿੰਦਰ ਤੋਮਰ ਦੀਆਂ ਜਿਹੜੇ ਪਹਿਲੇ ਬਿਆਨ ਸੀਗੇ, ਪਹਿਲੀ ਸਟੇਟਮੈਂਟ ਸੀਗੀ, ਉਹਨਾਂ ਦੇ ਵਿੱਚ ਜਿਹੜੀ ਉਹਨਾਂ ਦੀ ਬਾਡੀ ਲੈਂਗੁਏਜ ਸੀਗੀ ਬੜੀ ਰਿਜਿਡ ਸੀਗੀ। ਉਹ ਪਹਿਲੇ ਵੀ ਇਹ ਕਹਿੰਦੇ ਰਹੇ ਗੱਲ ਕਰਨੀ ਕਰ ਲਓ ਆ ਕੇ ਮੇਰੇ ਨਾਲ, ਬਦਲਾਵ ਕੋਈ ਨਹੀਂ ਹੋਣਾ। ਹੁਣ ਪਹਿਲੇ ਦੇ ਨਾਲੋਂ ਹੁਣ ਬਦਲਾਵ ਕਿਤੇ ਸੁਰ ਦੇ ਵਿੱਚ ਨਰਮੀ ਨਜ਼ਰ ਆਉਂਦੀ ਹੈ। ਦੂਸਰੀ ਚੀਜ਼, ਤੁਹਾਨੂੰ ਗੱਲਬਾਤ ਕਰਨ ਦੇ ਲਈ ਬੁਲਾ ਰਹੇ ਆ, ਪਰ ਉੱਥੇ ਸਿਕਿਉਰਿਟੀ ਵੱਧ ਰਹੀ ਹੈ, ਉੱਥੇ ਫੋਰਸ ਵੱਧ ਰਹੀ, ਬੈਰੀਕੇਡ ਵੱਧ ਰਹੇ, ਕੰਡਿਆਲੀ ਤਾਰਾਂ ਵੱਧ ਰਹੀਆਂ। ਤੁਹਾਨੂੰ ਲੱਗਦਾ ਕੀ, ਆਬਜ਼ਰਵ ਕੀ ਕਰਦੇ ਹੋ ਤੁਸੀਂ ਮੇਰੇ?
ਸਾਰੇ ਭਰਾਵਾਂ ਨੂੰ ਬੇਨਤੀ ਹੈ, ਆਪਣੇ ਆਪਣੇ ਮੋਬਾਈਲ ਤੋਂ ਸਾਰੇ ਸ਼ੇਅਰ ਕਰੋ।
ਬੈਰੀਕੇਡ ਵੀ, ਉਧਰੋਂ ਡਾਂਗ ਫੇਰਨ ਦਾ ਵੀ, ਜਥੇਬੰਦੀ ਨੂੰ ਪਾੜਨ ਦਾ ਵੀ, ਉਹ ਸਾਰੇ ਹੱਥ ਕੰਡੇ ਵਰਤਦੇ ਆ। ਇਹ ਤਾਂ ਰਾਸ਼ਨ ਦੀ ਸਪਲਾਈ ਸਾਡੀ ਮਗਰੋਂ ਆ ਰਹੀ ਜਿਹੜੀ, ਉਹ ਵੀ ਬੰਦ ਕਰਨਗੇ। ਇਹ ਜਿਹੜੇ ਬੰਦੇ ਮਗਰੋਂ ਸਾਡੇ ਵਾਸਤੇ ਆ ਰਹੇ ਨੇ, ਉਹਨਾਂ ਨੂੰ ਵੀ ਰੋਕਣਗੇ।
ਇੱਕ ਖਬਰ ਬਾਹਰ ਆਈ ਹੈ, ਕਹਿੰਦੇ ਆ ਵੀ ਜਦੋਂ ਬੈਠਕ ਸ਼ੁਰੂ ਹੋਈ ਹੈ ਤਾਂ ਕੇਂਦਰੀ ਮੰਤਰੀ ਨਰਿੰਦਰ ਤੋਮਰ ਹੋਰਾਂ ਦੀ ਜ਼ਬਾਨ ਤਿਲਕੀ ਹੈ। ਇਹ ਸੋਰਸ ਸਾਡੇ ਦੱਸ ਰਹੇ ਹੈ ਕਿ ਕਿਹਨੂੰ ਕਿਹਨੂੰ ਮਨਾਈ ਹੈ, ਕਿਹਦੀ ਕਿਹਦੀ ਗੱਲ ਕਰੀ ਹੈ, ਅਜਿਹੀ ਕੋਈ ਗੱਲ ਹੋਈ?
ਨਹੀਂ, ਇਹੀ ਜਿਹੀ ਅੰਦਰ ਕੋਈ ਗੱਲ ਸਾਡੇ ਨੋਟਿਸ ਨਹੀਂ ਆਈ ਕਿਹਨੂੰ ਕਿਹਨੂੰ ਮਨਾਈ ਹੈ, ਕਿਹਦੀ ਕਿਹਦੀ ਗੱਲ ਕਰੀ, ਇਹੀ ਕੋਈ ਗੱਲ ਨਹੀਂ। ਕਿਉਂਕਿ ਸਾਰੀਆਂ ਜਥੇਬੰਦੀਆਂ ਇਕੱਠੀਆਂ ਬੈਠੀਆਂ ਨੇ, ਸਾਰੀਆਂ ਇੱਕ ਹੋ ਕੇ ਬੋਲੀਆਂ ਨੇ ਵੀ ਕਾਨੂੰਨ ਵਾਪਸ ਲਓ, ਇਹਦਾ ਹੱਲ ਇਹੀ ਹੈ, ਹੋਰ ਤਾਂ ਕੋਈ ਹੱਲ ਹੀ ਨਹੀਂ ਹੈ ਇਹਦਾ।
ਸੌਰੀ ਸੌਰੀ, ਪਿੱਛੋਂ ਆ ਗਿਆ।
ਹਾਂ, ਪਰ ਉਗਰਾਹਾਂ ਸਾਹਿਬ, ਤੁਸੀਂ ਇਹ ਗੱਲ ਕੀਤੀ ਹੈ ਕਿ ਤੁਸੀਂ ਸਾਨੂੰ ਗੱਲਬਾਤ ਲਈ ਵੀ ਸੱਦਦੇ ਹੋ, ਉੱਥੇ ਜਾ ਕੇ ਨਫਰੀ ਵੀ ਵਧਾਈ ਜਾਂਦੇ ਹੋ, ਤੁਹਾਡਾ ਹੀ ਮਨਸ਼ਾ ਕੀ ਹੈਗੀ? ਜਾਂ ਤਾਂ ਉੱਥੇ ਨਰਮ ਕਰੋ, ਜਿਹੜੀਆਂ ਕਿਸਾਨ ਜਥੇਬੰਦੀਆਂ ਦੂਜੀ ਸਟੇਟਸ ਚੋਂ ਆ ਰਹੀਆਂ ਤੁਸੀਂ ਉਹਨਾਂ ਨੂੰ ਵੀ ਡੱਕ ਰਹੇ ਹੋ, ਤੁਸੀਂ ਪੰਜਾਬ ਵਿੱਚ ਨੂੰ ਆਉਂਦਾ ਰਾਸ਼ਨ ਪਾਣੀ ਵੀ ਡੱਕ ਰਹੇ ਹੋ। ਇਹ ਨੁਕਤੇ ਰੱਖੇ ਗਏ ਨੇ?
ਦੇਖੋ, ਇਹ ਜਾਣਕਾਰੀ ਸਾਨੂੰ ਹੈ ਨਹੀਂ ਸੀ, ਇਹ ਤੁਹਾਡੇ ਜਰੀਏ ਮਿਲੀ ਆ, ਹੁਣ ਸਾਨੂੰ ਜਾਣਕਾਰੀ ਮਿਲੀ ਹੈ। ਪਰ ਇਹ ਹੁੰਦਾ ਹੀ ਇਸ ਤਰ੍ਹਾਂ ਹੈ। ਅਸੀਂ ਮਤਲਬ ਕਹੀਏ ਸਰਕਾਰ ਨੂੰ ਵੀ ਸਰਕਾਰ ਦਾ ਸਾਨੂੰ ਪਤਾ ਹੈ, ਸਰਕਾਰ ਦਾ ਰਵੱਈਆ ਜਿਹੜਾ ਉਹ ਪੋਜ਼ੀਟਿਵ ਨਹੀਂ ਹੈ। ਸਰਕਾਰ ਅਜੇ ਸੋਚ ਰਹੀ ਹੈ ਵੀ ਇਹਨਾਂ ਨੂੰ ਰਾਸ਼ਨ ਰੋਕ ਦਿਓ, ਬੰਦੇ ਰੋਕ ਦਿਓ, ਨਾਕੇ ਲਾ ਦਿਓ, ਮਗਰਲੀ ਗਿਣਤੀ ਨੂੰ ਕੱਟ ਕੇ ਦੂਜੀ ਗਿਣਤੀ ਨੂੰ ਕਾਬੂ ਕਰਕੇ ਉਹਨਾਂ ਦੇ ਡਾਂਗ ਫੇਰ ਕੇ ਵਾਪਸ ਮੋੜ ਦਈਏ।
ਇਹਦਾ ਫਾਇਦਾ ਹੈ ਕਿ ਇਹਨਾਂ ਨੂੰ ਲੇਲੇ ਪੇਪੇ ਕਰਕੇ ਕੁਛ ਨਾ ਕੁਛ ਦੇ ਕੇ ਇਹਨਾਂ ਨੂੰ ਮਰਿਆ ਕੇ ਮੋੜਦੀ, ਇਹਦਾ ਫਾਇਦਾ।
ਤਾਂ ਤੁਸੀਂ ਆਬਜ਼ਰਵ ਕੀ ਕਰਦੇ ਹੋ ਫਿਰ, ਇਹ ਸੰਘਰਸ਼ ਕਿਸ ਪਾਸੇ ਨੂੰ ਜਾ ਰਿਹਾ, ਸਰਕਾਰ ਦਾ ਰਵੱਈਆ ਕਿਸ ਪਾਸੇ ਨੂੰ ਜਾ ਰਿਹਾ? ਕਿਆ ਉਹ ਹੱਲ ਵੱਲ ਤੁਰਦੇ ਲੱਗ ਰਹੇ ਨੇ ਤੁਹਾਨੂੰ, ਜੇ ਤੁਹਾਡੀਆਂ ਮੀਟਿੰਗਾਂ ਇੱਕ ਤੋਂ ਬਾਅਦ ਇੱਕ ਇਸ ਤਰ੍ਹਾਂ ਬੇਸਿੱਟਾ ਰਹਿ ਰਹੀਆਂ ਨੇ? ਤੇ
ਨਹੀਂ, ਸਾਨੂੰ ਨਹੀਂ ਲੱਗਦਾ ਜਿਹੜਾ ਰਵੱਈਆ ਹੈ ਵੀ ਕੋਈ ਇਹਦਾ ਹੱਲ ਨਿਕਲੂਗਾ, ਸਾਨੂੰ ਨਹੀਂ ਲੱਗਦਾ।
ਫਿਰ ਜਥੇਬੰਦੀਆਂ ਦਾ ਕੀ ਅਗਲਾ ਸਟੈਂਡ ਹੈਗਾ?
ਅਗਲਾ ਸਟੈਂਡ ਤਾਂ ਇੱਕ ਵਾਰੀ ਆ ਵੀ ਗੱਲਬਾਤ ਵਾਸਤੇ ਜਥੇਬੰਦੀਆਂ ਬੈਠਣਗੀਆਂ, ਉਹ ਤੋਂ ਬਾਅਦ ਕਿਸੇ ਜਥੇਬੰਦੀ ਦਾ ਕੀ ਐਨਾਲਿਸਿਸ ਹੈ, ਆਪਦਾ ਐਨਾਲਿਸਿਸ ਦੱਸੂਗੀ, ਉਹ ਸਰਕਾਰ ਬਾਰੇ ਕੀ ਹੈ, ਇਹਨਾਂ ਦੇ ਰਵੱਈਏ ਬਾਰੇ ਕੀ ਸੋਚਦੇ ਨੇ, ਜਥੇਬੰਦੀਆਂ ਨਾਲ ਆਪਦਾ ਮੀਟਿੰਗ ਦੇ ਵਿੱਚ ਹੁੰਦਾ ਹੈ, ਫਿਰ ਉੱਥੇ ਜਿਹੜਾ ਮੀਟਿੰਗ ਦਾ ਫੈਸਲਾ ਹੁੰਦਾ ਸਾਰਿਆਂ ਦਾ।
ਉਗਰਾਹਾਂ ਸਾਹਿਬ, ਆਖਰੀ ਇੱਕ ਦੋ ਚੀਜ਼ਾਂ ਹੈਗੀਆਂ, ਤੁਹਾਨੂੰ ਵੀ ਅੱਜ ਮੀਟਿੰਗ ਜ਼ੋਨ ਦੇ ਵਿੱਚੋਂ ਡੱਕਿਆ ਗਿਆ, ਉਹ ਸਾਰਾ ਘਟਨਾਕ੍ਰਮ ਕੀ ਹੋਇਆ? ਕਿ ਉਹਨਾਂ ਚੀਜ਼ਾਂ ਨੂੰ ਲੈ ਕੇ ਵੀ ਗੱਲ ਕਰਦੇ ਹੋ ਕਿ ਸਾਨੂੰ ਮੀਟਿੰਗ ਦੇ ਵਿੱਚ ਵੀ ਆਉਣ ਨਹੀਂ ਦਿੰਦੇ?
ਅਸੀਂ ਉੱਥੇ ਰੱਖੀ ਆ ਗੱਲ ਇਹ ਵੀ ਆ ਤੁਹਾਡੀ ਪੁਲਿਸ ਰੋਕਦੀ ਆ, ਰਸਤੇ 'ਚ ਰੋਕਦੀ ਆ ਸਾਨੂੰ ਪੁਲਿਸ, ਦੋ ਤਿੰਨ ਥਾਵਾਂ ਤੇ ਰੋਕਿਆ, ਇਹਦਾ ਕੀ ਬਣਿਆ? ਉਹਨਾਂ ਨੇ ਜਾਨੀ ਆਪਣੇ ਸਿਕਿਉਰਿਟੀ ਦਾ ਕੋਈ ਅਧਿਕਾਰੀ ਸੀਗਾ ਵੱਡਾ।
ਸਾਹਿਬ, ਬੈਠਕ 'ਚ ਗੱਲ ਕੀ ਕੀਤੀ ਗਈ ਹੈ? ਇੱਕ ਪਾਸੇ ਤਾਂ ਕਿਹਾ ਜਾ ਰਿਹਾ ਹੈ ਕਿ ਕਿਸਾਨਾਂ ਨੂੰ ਅੰਦਰ ਆਉਣ ਦਾ ਸੱਦਾ ਦਿੱਤਾ ਜਾ ਰਿਹਾ ਹੈ, ਦੂਸਰੇ ਪਾਸੇ ਸਰਕਾਰ ਦੀ ਆਪਦੀ ਪੁਲਿਸ ਜਿਹੜੀ ਆ ਲਗਾਤਾਰ ਦਿੱਲੀ ਦੀ ਘੇਰਾਬੰਦੀ ਕਰ ਰਹੀ ਹੈ, ਮੀਡੀਆ ਦੀ ਚੋਣ ਕੀਤੀ ਜਾ ਰਹੀ ਹੈ, ਖੇਤਰੀ ਮੀਡੀਆ ਇਹ ਕੌਮੀ ਮੀਡੀਆ, ਇਹ ਰਵੱਈਏ ਨੂੰ ਕਿਵੇਂ ਦੇਖਦੇ ਹੋ?
ਇਹ ਅਸੀਂ ਤਾਂ ਨਿੰਦਣਯੋਗ ਰਵੱਈਆ ਹੈ। ਪਹਿਲਾਂ ਤਾਂ ਸਾਨੂੰ ਮੀਟਿੰਗ ਸੱਦ ਰਹੇ ਨੇ, ਉਹੀ ਪੁਲਿਸ ਹੁਣ ਘੇਰ ਰਹੀ ਹੈ, ਉਹੀ ਪੁਲਿਸ ਐਸਐਚਓ ਮੋੜਦੇ ਆ, ਐਸਐਚਓ ਖੇਤੀਬਾੜੀ ਮਹਿਕਮੇ ਦਾ ਕਮਾਂਡ ਹਾਊਸ ਬਣਿਆ ਖੜਾ ਕਿ ਮੇਰੇ ਕੋਲ ਤਾਂ ਜੀ ਕੋਈ ਗੱਲ ਹੀ ਨਹੀਂ, ਮੈਨੂੰ ਤਾਂ ਪਤਾ ਹੀ ਨਹੀਂ। ਜਦੋਂ ਅਧਿਕਾਰੀਆਂ ਨਾਲ ਫੋਨ ਕਰਾਉਣੇ ਆ, ਅਸੀਂ ਇੱਥੇ ਆਏ ਹੋਏ ਆ ਪੰਜਾਬ ਤੋਂ ਆਪਣੇ ਸੀਨੀਅਰ ਅਧਿਕਾਰੀ, ਉਹਨਾਂ ਨਾਲ ਗੱਲ ਕਰਾਈ, ਉਹਨਾਂ ਦੀ ਗੱਲ ਵੀ ਨਹੀਂ ਗੌਲੀ।
ਪਿਛਲੀ ਵਾਰ ਕਹਿੰਦੇ ਸੀਗੇ ਕਿ ਸਿਰਫ 5 ਬੰਦੇ ਲੈ ਕੇ ਆਏ ਹੋ, 5 ਐਕਸਪਰਟ ਲੈ ਕੇ ਆਏ ਹੋ, ਐਤਕੀ 5 ਤੁਸੀਂ ਹੋਰ ਵਧਾ ਤੇ 35 ਤੋਂ 40 ਕਰਤੇ, ਐਤਕੀ ਔਖੇ ਭਾਰੇ ਨਹੀਂ ਹੋਏ।
ਔਖੇ ਪਰ ਉਹਨਾਂ ਨੇ ਕੀ ਹੋਣਾ, ਉਹ ਹਾਲਤ ਹੀ ਨਹੀਂ ਔਖੇ ਭਾਰੀ ਤਾਂ ਬਥੇਰਾ ਹੋ ਜਾਣ। ਸਾਨੂੰ ਕਿਹੜਾ ਇੱਥੇ ਅੰਦਰ ਵੜਨ ਦਾ, ਤੁਸੀਂ ਅੱਗੇ ਦੇਖਿਆ ਸਾਨੂੰ ਕਿਤੇ ਇੱਥੇ ਅੰਦਰ ਵੜਨ?
ਭਾਈ ਲਾਈਟ ਬੰਦ ਕਰ ਲੈ ਯਾਰ।
ਇੱਥੇ ਤਾਂ ਬਾਹਰੋਂ ਮੰਗਾਇਆ, ਉਹ ਖਾਣਾ ਅਸੀਂ ਇਹਨਾਂ ਨੇ ਕਿਤੇ ਤਾਨਾ ਮਿਹਣਾ ਦਿੱਤਾ ਹੋਣਾ ਵੀ ਅਸੀਂ ਰੋਟੀ ਵੀ ਖਵਾਈ, ਅਸੀਂ ਚਾਹ ਵੀ ਪਈ। ਅੱਜ ਅਸੀਂ ਨਾ ਚਾਹ ਪੀਤੀ, ਨਾ ਪਹਿਲੀ ਮੀਟਿੰਗ 'ਚ ਪੀਤੀ, ਨਾ ਰੋਟੀ ਖਾਧੀ। ਅਸੀਂ ਰੋਟੀ ਇਹਨਾਂ ਦੀ ਕਾਹਦੀ ਖਾਈਏ ਯਾਰ? ਜਦੋਂ ਬੁਲਾ ਲੈਂਦੇ ਨੇ ਮੋੜ ਦਿੰਦੇ ਨੇ, ਬੁਲਾ ਲੈਂਦੇ ਨੇ ਮੋੜ ਦਿੰਦੇ ਨੇ। ਜਦੋਂ ਅਸੀਂ ਬਾਹਰ ਤੁਹਾਡੇ ਕੋਲੇ ਆਉਂਦੇ ਆ, ਤੁਸੀਂ ਸਾਨੂੰ ਪੁੱਛਦੇ ਹੋ ਜੀ ਦੱਸੋ ਜੀ ਕੀ ਮਿਲ ਗਿਆ, ਅਸੀਂ ਕੀ ਸਵਾਹ ਦੱਸੀਏ ਤੁਹਾਨੂੰ ਮਿਲਿਆ।
ਉਗਰਾਹਾਂ ਸਾਹਿਬ, ਅੱਜ ਦੀ ਮੀਟਿੰਗ ਨੂੰ ਤੁਸੀਂ ਮੰਨਦੇ ਹੋ ਕਿ ਸਕਸੈਸਫੁਲ ਹੈ?
ਅੱਜ ਦੀ ਮੀਟਿੰਗ ਨੂੰ ਸਕਸੈਸਫੁਲ ਕਿਵੇਂ ਮੰਨੀਏ ਯਾਰ? ਕੁਛ ਨਿਕਲਿਆ ਨਹੀਂ ਪਾਉਣ ਨੂੰ ਕਿਵੇਂ
ਉਗਰਾਹਾਂ ਸਾਹਿਬ, ਜਿਹੜੀ ਗੱਲ, ਜਿਹੜੀ ਮੀਟਿੰਗ ਆ, ਇਹ ਬੀਜੇਪੀ ਨੂੰ ਲੈ ਕੇ, ਸਰਕਾਰ ਨੂੰ ਲੈ ਕੇ ਇਹ ਗੱਲ ਤੇ ਸਪਸ਼ਟ ਹੈਗੀ ਆ ਵੀ ਦੋ ਹੀ ਬੰਦੇ ਸਰਕਾਰ ਦੇ ਵਿੱਚ ਫੈਸਲਾ ਲੈਂਦੇ ਨੇ, ਜਾਂ ਅਮਿਤ ਸ਼ਾਹ ਲੈਂਦੇ ਨੇ ਜਾਂ ਪ੍ਰਧਾਨ ਮੰਤਰੀ ਮੋਦੀ। ਤੁਹਾਨੂੰ ਲੱਗਦਾ ਨਹੀਂ ਕਿ ਮੀਟਿੰਗ ਫਿਰ ਉਸ ਲੈਵਲ ਤੇ ਹੋਣੀ ਚਾਹੀਦੀ ਜਦੋਂ ਇਹਨਾਂ ਦੇ ਹੱਥ ਵੱਸ ਹੀ ਕੁਛ ਨਹੀਂ ਆ, ਇਹਨਾਂ ਨੇ ਫੋਨ ਕਰਕੇ ਹੀ ਪੁੱਛਣਾ ਵੀ ਅਸੀਂ ਇਹਨਾਂ ਨਾਲ ਅਗਲੀ ਗੱਲ ਕੀ ਕਰੀਏ, ਔਰ ਜਿੰਨੀ ਪਿੱਛੋਂ ਕਹੀ ਜਾਣੀ ਉਨੇ ਹੀ ਸ਼ਬਦ ਬੋਲਣੇ, ਤੇ ਫਿਰ ਤੁਹਾਨੂੰ ਨਹੀਂ ਲੱਗਦਾ ਕਿ ਮੀਟਿੰਗ ਕਿਤੇ ਹੋਰ ਕਰਨੀ ਚਾਹੀਦੀ ਆ?
ਦੇਖੋ, ਉਹ ਪਾਲਿਸੀ ਮੇਕਰ ਨੇ ਅਮਿਤ ਸ਼ਾਹ, ਉਹ ਪਿੱਛੇ ਰਹਿ ਕੇ ਕੰਮ ਕਰ ਰਹੇ ਆ, ਉਹਨਾਂ ਦੀ ਰਾਏ ਨਾਲ ਇਹ ਆਉਂਦੇ ਆ। ਜਿਹੜਾ ਕੁਛ ਉੱਧਰੋਂ ਕਿਹਾ ਜਾਂਦਾ ਉਹੀ ਇਹ ਕਹਿੰਦੇ ਆ। ਤੇ ਉਹਨਾਂ ਨੇ ਜਿਹਦੇ ਫੈਸਲਾ ਕਰ ਲਿਆ ਵੀ ਅਸੀਂ ਫੈਸਲਾ ਨਿਬੇੜਨਾ ਇਹਨਾਂ ਕਿਸਾਨਾਂ ਦਾ, ਦੋਨੇ ਫੈਸਲੇ ਉਹਨਾਂ ਦੇ ਹੱਥ 'ਚ ਨੇ, ਨਿਬੇੜਨਾ ਹੈ ਕਿ ਇਹਨਾਂ ਨੂੰ ਕੁੱਟਣਾ ਹੈ।
ਉਗਰਾਹਾਂ ਸਾਹਿਬ, 5 ਦਸੰਬਰ ਵਾਲੀ ਮੀਟਿੰਗ ਚੋਂ ਕੀ ਕੁਝ ਨਿਕਲੂਗਾ?
5 ਦਸੰਬਰ ਵਾਲੀ ਮੀਟਿੰਗ 'ਚੋਂ ਵੀ ਕੁਝ ਨਿਕਲਣ ਪਾਉਣ ਦਾ ਆਸ ਨਹੀਂ ਹੈ। ਜਿਹੜੇ ਹਿਸਾਬ ਨਾਲ ਅੱਜ ਕੱਲ੍ਹ ਮੀਟਿੰਗ ਚੱਲੀ ਹੈ, ਮੈਨੂੰ ਨਹੀਂ ਲੱਗਦਾ ਵੀ ਜੇ ਚਰਚਾ ਹੀ ਹੋਣੀ ਹੈ ਤਾਂ ਅਮੈਂਡਮੈਂਟ ਵਾਲੀ ਗੱਲ ਤਾਂ ਆ ਰਹੀ ਹੈ। ਅਮੈਂਡਮੈਂਟ ਦਾ ਮਤਲਬ ਇਹ ਵੀ ਥੋੜੀਆਂ ਮੋਟੀਆਂ ਸੋਧਾਂ ਕਰ ਦਾਂਗੇ ਕਾਨੂੰਨਾਂ 'ਚ, ਪਰ ਸਾਡੀ ਇਹ ਮੰਗ ਨਹੀਂ, ਸਾਡੀ।
ਮਤਲਬ ਉਹੀ ਇੱਕ ਸੂਤਰੀ ਮੰਗ ਹੈ ਕਿ ਰੱਦ ਹੋਵੇ।
ਅੱਛਾ, ਤੁਸੀਂ ਫਿਰ ਮੀਟਿੰਗ 'ਚ ਉਦੋਂ ਹੀ ਆਉਂਗੇ ਜਦੋਂ ਮੰਨਣਗੇ?
ਹਾਂ, ਇੱਕੋ ਇੱਕ ਵੀ ਰੱਦ ਇਹ ਕੱਲ੍ਹ ਨੂੰ ਸੋਚਾਂਗੇ।
ਨਹੀਂ, ਮੀਟਿੰਗ ਲਈ ਆਉਂਗੇ ਹੁਣ ਅਗਲੀ ਵਾਰ ਫਿਰ? ਠੀਕ ਆ, ਕੱਲ ਨੂੰ ਸੋਚਾਂਗੇ ਮੀਟਿੰਗ ਕਰਨੀ ਆ ਕਿ ਨਹੀਂ ਕਰਨੀ ਹੈਗੀ।
ਸੋ ਇਹ ਸਨ ਕੇਂਦਰ ਦੇ ਨਾਲ ਅਗਲੀ ਜਿਹੜੀ ਮੀਟਿੰਗ ਹੋਈ ਆ ਅੱਜ ਦੀ।
ਲਾਈਟ ਹੀ ਚਾਹੀਦੀ।
ਗੱਲਬਾਤ ਤਾਂ ਯਾਰ ਕੋਈ ਖਾਸ ਨਹੀਂ ਹੋਈ, ਗੱਲਬਾਤ ਤਾਂ ਚੱਲੀ ਹੈ, ਸਿਰਫ ਚਰਚਾ ਹੋਈ ਹੈ। ਸਰਕਾਰ ਨੇ ਦੱਸਿਆ ਵੀ ਇਹ ਕਾਨੂੰਨ ਠੀਕ ਕਿਵੇਂ ਨੇ, ਇਧਰੋਂ ਬਹਿਸ ਹੋਈ ਹੈ ਵੀ ਕਾਨੂੰਨ ਗਲਤ ਕਿਵੇਂ ਨੇ।
ਆਏ ਲਾਂਗੇ।
ਇਹ ਦੋਵੇਂ ਧਿਰਾਂ ਨੇ ਆਪਣੀ ਆਪਣੀ ਗੱਲ ਰੱਖੀ ਹੈ। ਇੱਥੇ ਬਹੁਤ ਲੰਮਾ ਟਾਈਮ ਬਹਿਸ ਹੋਈ ਹੈ। ਬਹਿਸ ਹੋਣ ਤੋਂ ਬਾਅਦ ਲਾਸਟ ਦੇ ਵਿੱਚ ਫਿਰ ਬ੍ਰੇਕ ਹੋ ਗਿਆ। ਬ੍ਰੇਕ ਤੋਂ ਬਾਅਦ ਜਿਹੜਾ ਖੇਤੀਬਾੜੀ ਮੰਤਰੀ ਹੈ, ਉਹਨੇ ਆ ਕੇ ਪ੍ਰਪੋਜ਼ਲਾਂ ਲਿਆਂਦੀਆਂ ਵੀ ਇੱਕ ਤੁਹਾਡੀ ਗਾਰੰਟੀ ਕਰਦੇ ਜੀ MSP ਖਤਮ ਨਹੀਂ ਹੋਊਗੀ, ਸਰਕਾਰੀ ਖਰੀਦ ਰਹੂਗੀ।
ਜੀ ਜੀ
ਇਹਦਾ ਕੁਛ ਐ ਨਹੀਂ ਕਿਹਾ ਵੀ ਇਹਦਾ ਲੀਗਲੀ ਪ੍ਰੋਸੈਸ ਕੋਈ ਕਰਾਂਗੇ, ਇਹ ਰਹੂਗੀ, ਇਹ ਗਾਰੰਟੀ ਹੈ। ਬਾਕੀ ਜਿਹੜਾ ਦੂਜਾ ਹੈਗਾ ਖੁੱਲੀ ਮੰਡੀ ਵਾਲਾ, ਉਹ ਵਿਚਾਰ ਲਾਂਗੇ ਜੀ, ਉਹ ਸੋਚ ਲਾਂਗੇ। APMC ਤੇ ਕੋਈ ਅਸਰ ਨਾ ਪਵੇ, ਉਹ ਮੰਡੀਕਰਨ ਤੇ ਕੋਈ ਅਸਰ ਨਾ ਪਵੇ, ਉਹੀ ਜੀ ਕੋਈ ਗੱਲ ਸੋਚ ਲਾਂਗੇ, ਖੁੱਲਾ ਰੱਖਾਂਗੇ ਸਰਕਾਰ। ਤੇ ਤੀਜਾ ਕੰਟਰੈਕਟ ਫਾਰਮਿੰਗ ਵਾਲਾ, ਉਹਦੇ 'ਚ ਜਿਹੜਾ ਖਾਸਾ ਸਾਨੂੰ ਵੀ ਭੂਮੀ ਨਾ ਜਾਵੇ, ਇਹੀ ਜੀ ਗੱਲ ਨੂੰ ਉਹ ਖੁੱਲੀਆਂ ਰੱਖਾਂਗੇ, ਬੰਦ ਰੱਖਾਂਗੇ।
ਜੀ।
ਇਹੀਆਂ ਜਿਹੀਆਂ ਗੱਲਾਂ ਹੋਈਆਂ ਨੇ, ਕੋਈ ਖਾਸ ਕੱਢਣ ਪਾਉਣ ਵਾਲੀ ਗੱਲ ਹੋਈ।
ਤੇ ਉਗਰਾਹਾਂ ਜੀ, ਅੱਜ ਖਾਣੇ ਦਾ ਵੀ ਬਹਿਸ਼ਕਾਰ ਕੀਤਾ ਗਿਆ ਤੁਹਾਡੇ ਵੱਲੋਂ, ਚਾਹ ਦਾ ਔਰ ਖਾਣੇ ਦਾ ਸਰਕਾਰ ਦਾ।
ਖਾਣੇ ਦਾ ਤਾਂ ਪਤਾ ਨਹੀਂ ਲੱਗਿਆ ਕਿਵੇਂ ਆ, ਇਹਨਾਂ ਨੇ ਕਿਤੇ ਕਹਿਤਾ ਹੋਣਾ ਸੀ, ਤਾਂ ਪਹਿਲੀ ਵਾਰ ਵੀ ਨਹੀਂ ਖਾਧਾ। ਜਦੋਂ ਸਰਕਾਰ ਨੇ ਪੇਸ਼ ਕੀਤਾ ਸੀ ਅਸੀਂ ਉਦੋਂ ਵੀ ਨਹੀਂ ਖਾਧਾ।
ਗਲੋਬਲ ਦੀ ਆਈਡੀ ਦੇਖੀ ਕਿਵੇਂ ਜਾ ਰਹੀ ਹੈ।
ਅਸੀਂ ਇਹਦਾ ਮਤਲਬ ਇਹ ਹੈ ਵੀ ਜਥੇਬੰਦੀਆਂ ਨੂੰ ਕਿਤੇ ਮਿਹਣਾ ਮਾਰਿਆ ਹੋਣਾ ਵੀ ਤੁਹਾਨੂੰ ਰੋਟੀ ਖਵਾਈ। ਇਹਨਾਂ ਨੇ ਪਿਛਲੀ ਮੀਟਿੰਗ ਦੇ ਵਿੱਚ ਵੀ ਅਸੀਂ ਬਾਈਕਾਟ ਕੀਤਾ ਸੀ, ਅੱਜ ਵੀ ਯਾਨੀ ਸਾਡੇ ਜਥੇਬੰਦੀਆਂ ਨੇ ਫੈਸਲਾ ਕੀਤਾ ਹੋਇਆ ਸੀ ਵੀ ਭਾਈ ਚਾਹ ਪਾਣੀ ਰੋਟੀ ਪਾਣੀ ਆਪਣੀ ਪਿੱਛੋਂ ਆਊਗੀ, ਅਸੀਂ ਆਪਣੀ ਚਾਹ ਪਾਣੀ ਰੋਟੀ ਪਾਣੀ ਖਾਧੀ।
ਤੇ ਹੁਣ ਲੱਗਦਾ ਅਗਲੀ ਬੈਠਕ 'ਚ ਕੋਈ ਸਿੱਟਾ ਨਿਕਲੂਗਾ? ਅੱਜ ਦਬਾਅ ਰਿਹਾ ਤੁਹਾਡਾ ਕੇਂਦਰ ਦੇ ਉੱਤੇ?
ਦਬਾਅ ਪੂਰਾ ਰਿਹਾ।
ਸਾਰੇ ਵੀਰਾਂ ਨੂੰ ਬੇਨਤੀ ਕਿ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ।
ਸਾਨੂੰ ਨੱਕੋ ਵਗੈਰਾ ਆਏ ਕਿਹੜਾ।
ਉਹ ਦੋ ਤਾਂ ਖੜੇ ਨੇ ਮੁੰਡੇ ਹੈਗੇ ਨੇ ਸਾਡੇ ਨੇ ਇਹ ਸਾਡੇ।
ਇੱਕ ਮਿੰਟ, ਇੱਕ ਮਿੰਟ, ਆ ਜਾਓ।
ਆਓ ਜੀ, ਅੱਗੇ ਆ ਜਾਓ।
ਕੇਂਦਰ ਦੇ ਨਾਲ ਅੱਜ ਮੀਟਿੰਗ ਫਿਰ ਬੇਸਿੱਟਾ ਰਹੀ ਹੈ। ਸਾਡੇ ਨਾਲ ਭਾਰਤੀ ਕਿਸਾਨ ਯੂਨੀਅਨ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਜੀ ਨੇ। ਜੋਗਿੰਦਰ ਜੀ, ਕੀ ਨਿਕਲਿਆ ਅੱਜ ਸਭ ਤੋਂ ਪਹਿਲਾਂ ਦੱਸੋ।
ਅੱਜ ਦੀ ਮੀਟਿੰਗ ਬਹੁਤ ਲੰਮਾ ਟਾਈਮ ਚੱਲੀ ਹੈ। ਉਹਦੇ ਦੋਵਾਂ ਧਿਰਾਂ ਨੇ ਆਪਣੀ ਬ੍ਰੇਕ ਤੋਂ ਬਾਅਦ ਥੋੜਾ ਬਹੁਤਾ ਕਿਹਾ, ਖੇਤੀਬਾੜੀ ਮੰਤਰੀ ਨੇ ਆ ਕੇ ਕਿਹਾ ਕਿ ਜੀ ਠੀਕ ਹੈ, ਆਹ ਜਿਹੜਾ MSP ਹੈ ਇਸ ਦਾ ਜਾਰੀ ਰਹੂਗਾ, ਸਰਕਾਰੀ ਖਰੀਦ ਜਾਰੀ ਰਹੂਗੀ, ਕੰਟਰੈਕਟ ਫਾਰਮ ਦੇ ਵਿੱਚ ਕੋਈ ਨਾ ਕੋਈ ਸੋਧਾਂ ਜਾਂ ਕਰ ਲਵਾਂਗੇ। ਅਮੈਂਡਮੈਂਟ ਦੀ ਗੱਲ ਹੀ ਕੀਤੀ ਹੈ, ਇਹ ਤੋਂ ਵੱਧ ਕੁਛ ਨਹੀਂ ਕੀਤੀ। ਯਾਨੀ ਅਮੈਂਡਮੈਂਟ ਕਰਨ ਦੀ ਤਿਆਰ ਹੈ। ਅੱਜ ਸਾਡੀ ਮੰਗ ਇਹ ਹੈ ਵੀ ਤਿੰਨੇ ਕਾਨੂੰਨ ਵਾਪਸ ਹੋਣ, ਜਿਹੜਾ ਕਾਨੂੰਨ ਬਣਿਆ ਐਸਾ ਵਾਲਾ ਆਪਣਾ ਪਰਾਲੀ ਵਾਲਾ ਉਹ ਰੱਦ ਹੋਵੇ, ਬਿਜਲੀ ਬਿੱਲ ਜਿਹੜਾ 20 ਹੈ ਉਹ ਰੱਦ ਹੋਵੇ।
ਹੁਣ ਅਸੀਂ ਆਪਣਾ ਪੱਖ ਨਹੀਂ ਰੱਖਣਾ, ਸਰਕਾਰ ਰੱਖੇ, ਮੰਤਰੀ ਰੱਖਣ, ਠੀਕ ਹੈ, ਇਸ ਤਰ੍ਹਾਂ ਦੀ ਗੱਲਾਂ ਹੋਈਆਂ ਨੇ ਉਸ ਤੋਂ ਬਾਅਦ ਨਿਰਾਸ਼ ਹੋਏ।
ਉਸ ਤਰ੍ਹਾਂ ਦੀ ਗੱਲ ਹੋਈ ਹੈ, ਪਰ ਫਿਰ ਨਹੀਂ, ਉਹ ਸਰਕਾਰ ਨੇ ਜਦੋਂ ਆਪਣੀ ਗੱਲ ਰੱਖਤੀ ਤਾਂ ਇਧਰਲੇ ਪਾਸੇ ਵੀ ਗੱਲ ਰੱਖਣੀ ਪਈ। ਵਾਰ-ਵਾਰ ਕਹਿਣ ਤੋਂ ਵੀ ਨਹੀਂ ਆਪਾਂ ਨੇ ਗੱਲ ਕੋਈ ਨਹੀਂ ਰੱਖਣੀ, ਪਰ ਇਹ ਹੈ ਵੀ ਇੱਕ ਵਾਰੀ ਅਸੀਂ ਚੁੱਪ ਕਰਕੇ ਉਹਨਾਂ ਨੇ ਸਾਰੀਆਂ ਗੱਲਾਂ ਸੁਣੀ ਗਏ, ਬਾਅਦ 'ਚ ਉਹਨਾਂ ਨੇ ਸਾਰੀਆਂ ਗੱਲਾਂ ਦਾ ਵੀ ਇਹ ਬਿੱਲ ਕਿਵੇਂ ਗਲਤ ਨੇ, ਇਹ ਕਾਨੂੰਨ ਕਿਵੇਂ ਗਲਤ ਨੇ, ਉਹਦਾ ਸਾਰਾ ਜਵਾਬ ਦਿੱਤਾ।
ਜਦੋਂ।